ਅੱਜ ਉਹਨਾਂ ਨੂੰ ਅਸੀਂ ਕੱਲ੍ਹ ਹਾਊਸ ਜਿਹੜਾ ਐਡਜਰਨ ਕਰਕੇ ਅੱਧ ਤੇ ਪਾਇਆ ਸੀ, ਤਾਂ ਕਿ ਜੋ ਗੁਰੂ ਸਾਹਿਬਾਨ ਦੀ ਬੇਅਦਬੀ, ਇਤਿਹਾਸਿਕ ਤੌਰ ਤੇ ਜੇ ਮੈਂ ਗੱਲ ਕਰਾਂ, ਅਕਾਲੀ ਦਲ ਬੀਜੇਪੀ ਦੇ ਸਮੇਂ ਹੋਈ, ਕਾਂਗਰਸ ਪਾਰਟੀ ਦੇ ਸਮੇਂ ਤੇ ਹੋਈ, ਉਹਦੇ ਤੇ ਇੱਕ ਪੁਖਤਾ ਤੇ ਇੱਕ ਅੱਛਾ ਕਾਨੂੰਨ ਜਿਹੜਾ ਬਣ ਸਕੇ। ਸੋ ਉਹਦੇ ਲਈ ਅਸੀਂ ਅੱਛੀ ਅਪਰਚੁਨਿਟੀ ਜਿਹੜੀ ਆ, ਉਹ ਕਾਂਗਰਸ ਪਾਰਟੀ ਨੂੰ ਵੀ ਗ੍ਰਾਂਟ ਕੀਤੀ ਆ, ਅਕਾਲੀ ਦਲ ਨੂੰ ਵੀ ਕੀਤੀ ਆ, ਬਾਗੀ ਅਕਾਲੀ ਦਲ ਨੂੰ ਵੀ ਕੀਤੀ ਆ, ਭਾਰਤੀ ਜਨਤਾ ਪਾਰਟੀ ਨੂੰ ਵੀ ਕੀਤੀ ਆ, ਬਹੁਜਨ ਸਮਾਜ ਪਾਰਟੀ ਨੂੰ ਵੀ ਕੀਤੀ ਆ। ਅਸੀਂ ਸਾਰੀਆਂ ਪਾਰਟੀਆਂ ਨੂੰ ਟਾਈਮ ਦਿੱਤਾ ਤਾਂ ਕਿ ਆ ਕੇ ਉਹ ਆਪਣੀ ਗੱਲ ਜਿਹੜੀ ਆ ਵਿਧਾਨ ਸਭਾ 'ਚ ਰੱਖ ਸਕਣ ਔਰ ਇੱਕ ਅੱਛਾ ਕਾਨੂੰਨ ਜਿਹੜਾ, ਜਿਹੜੇ ਵੀ ਬੇਅਦਬੀ ਕਰਦੇ ਨੇਗੇ, ਉਹਨਾਂ ਦੇ ਖਿਲਾਫ ਜਿਹੜਾ ਉਹ ਕਾਨੂੰਨ ਬਣ ਸਕੇ, ਤਾਂ ਕਿ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਕੋਈ ਵੀ ਅਜਿਹੀ ਜਿਹੜੀ ਆ ਹਰਕਤ ਨਾ ਕਰੇ।
ਪ੍ਰਗਟ ਸਿੰਘ ਕਹਿੰਦੇ ਨੇ, ਕਹਿੰਦੇ ਸਜ਼ਾ ਹੀ ਵਧਾਈ ਹੈ, ਉਹਦੇ ਵਿੱਚ ਜ਼ਿਆਦਾ ਕੁਝ ਖਾਸ ਤਾਂ ਨਹੀਂ ਕੀਤਾ।
ਦੇਖੋ, ਸ਼ਾਇਦ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੋਣੀ ਕਿ ਉਹਨਾਂ ਨੇ ਅਮੈਂਡਮੈਂਟ ਕਰਕੇ ਭੇਜੀ ਸੀ। ਉਹਨਾਂ ਨੇ ਜਿਹੜਾ ਆਈਪੀਸੀ, ਇੰਡੀਅਨ ਪੀਨਲ ਕੋਡ ਸੀ, ਉਹਦੇ ਵਿੱਚ ਅਮੈਂਡਮੈਂਟ ਕਰਕੇ ਭੇਜੀ ਸੀ। ਹੁਣ ਅਸੀਂ ਇੱਕ ਨਵਾਂ ਐਕਟ ਲੈ ਕੇ ਆਏ ਆਂਗੇ, ਨਵਾਂ ਕਾਨੂੰਨ ਲੈ ਕੇ ਆਏ ਆਂਗੇ, ਜਿਹੜਾ ਕਿ ਪੰਜਾਬ ਦੀ ਸਰਕਾਰ ਨੂੰ, ਸਟੇਟ ਨੂੰ ਪਾਵਰ ਆ, ਉਸ ਦੇ ਤਹਿਤ ਅਸੀਂ ਕਾਨੂੰਨ ਲੈ ਕੇ ਆਏ ਆਂਗੇ। ਸੋ ਉਹਨਾਂ ਨੂੰ ਪੜ੍ਹ ਲੈਣਾ ਚਾਹੀਦਾ।
सर, विपक्ष कह रहा है पर्याप्त समय नहीं दिया गया, कांग्रेस भी लेकर आई थी इस तरीके का बिल, आपका बिल कैसे भिन्न है?
अरे, विपक्ष ने कल डिमांड करी थी ना कि हमें एक दिन चाहिए, उनको आज एक दिन दे दिया, आज पूरा दिन दे दिया उनको। आज वो अपनी बहस करें, अपना बताएं, पढ़ के आए ना। ऐसे बाहर आके बोलने की बजाय पढ़ के आए। कल देखिए, कल जब विपक्ष के नेता मांग कर रहे थे कि हमें समय दीजिए, हमने बिल नहीं पढ़ा, यही बोल रहे थे ना। तो उसके बाद जब बाहर आए, आपके कैमरों पे आके बोलने लगे कि जी ये कानून गलत बना है, तो उन्होंने अंदर से बाहर आने तक क्या 1 मिनट में पढ़ लिया था? इसका मतलब है उन्होंने हर चीज का विरोध करना है, चाहे कोई भी चीज लेके आए उसका विरोध करना है। तो आज कोई ना कोई बहाना बना के लेके आए होंगे, कोई ना कोई बहाना ढूंढ रहे होंगे कि विरोध कैसे करना है। पर लेकिन ये 3 करोड़ पंजाबी लोग, जो पंजाब के लोग हैं, वो देख रहे हैं, 3 करोड़ पंजाबियों की आस्था है कि पंजाब में बेअदबी के खिलाफ कानून बने, वो हम बना रहे हैं।
ਪ੍ਰਗਟ ਸਾਹਿਬ, ਜਿਹੜਾ ਕਾਨੂੰਨ ਲੈ ਕੇ ਆਏ ਹੋ, ਕਿ ਬੀਐਨਐਸ ਦੇ ਵਿੱਚ ਸੋਧ ਆ ਜਾਂ ਅਲੱਗ ਤੋਂ ਕੋਈ ਪ੍ਰਾਵਧਾਨ ਇਸ ਦੇ ਵਿੱਚ?
ਬੀਐਨਐਸ ਦੇ ਅੰਦਰ ਕੋਈ ਸੋਧ ਨਹੀਂ ਹੈਗੀ। ਇਹ ਇੱਕ ਨਵਾਂ ਕਾਨੂੰਨ ਆ, ਸਟੇਟ ਦਾ ਕਾਨੂੰਨ ਆ, ਸਟੇਟ ਨੇ ਆਪਣਾ ਕਾਨੂੰਨ ਬਣਾਇਆ ਗਾ। ਸੋ ਉਹਨਾਂ ਨੂੰ ਸਮਝ ਲੈਣਾ ਚਾਹੀਦਾ। ਮੈਂ ਫੇਰ ਇਹੀ ਗੱਲ ਕਹਿਣਾ ਤੁਹਾਡੇ ਮਾਈਕ ਦੇ ਰਾਹੀਂ, ਤੁਹਾਡੇ ਰਾਹੀਂ ਕਿ ਉਹ ਪੜ੍ਹ ਲਿਆ ਕਰਨ, ਪੜ੍ਹ ਕੇ ਆਇਆ ਕਰਨ, ਨਿਰਾ ਵਿਰੋਧ ਕਰਨ ਲਈ ਨਹੀਂ ਨਾ ਆਇਆ ਕਰਨ।
सर, पहला राज्य है
ਕਾਨੂੰਨ ਦੀ ਹੀ ਝਲਕ ਪੈਂਦੀ ਹੈ, ਉਹਦੇ 'ਚ ਵੀ ਇਸੇ ਤਰ੍ਹਾਂ ਦੇ ਨਾਲ ਸਜ਼ਾਵਾਂ ਸੀਗੀਆਂ, ਉਹੀ ਚੀਜ਼ ਨੂੰ ਕਹਿੰਦੇ ਅੱਗੇ ਵਧਾਇਆ ਗਿਆ।
ਦੇਖੋ, ਮੈਂ ਫੇਰ ਕਹਿ ਰਿਹਾ ਕਿ ਉਹਨਾਂ ਨੇ ਸਿਰਫ ਵਿਰੋਧ ਕਰਨ ਲਈ ਜਿਹੜਾ ਵਿਰੋਧ ਕੀਤਾ ਗਿਆ, ਉਹ ਹਜੇ ਵੀ ਨਹੀਂ ਪੜ੍ਹ ਕੇ ਆਏ। ਸੋ ਉਹਨਾਂ ਨੂੰ ਤੁਸੀਂ ਸਮਝਾ ਦਿਓ ਕਿ ਪੜ੍ਹ ਲਿਆ ਕਰੋ, ਪੜ੍ਹ ਕੇ ਆਇਆ ਕਰਨ। ਬੜੇ ਪੁਰਾਣੇ ਬੰਦੇ ਨੇਗੇ, ਕਾਫੀ ਪੜ੍ਹੇ ਲਿਖੇ ਨੇਗੇ, ਕਾਫੀ ਉਹਨਾਂ ਦਾ ਤਜਰਬਾ ਗਾ। ਸੋ ਹਮੇਸ਼ਾ ਹਰ ਚੀਜ਼ ਨੂੰ ਪੜ੍ਹ ਕੇ ਗੱਲ ਕਰਨੀ ਚਾਹੀਦੀ ਹੈ।
पंजाब पहला राज्य
ਪੰਜਾਬ ਦੇ ਵਿੱਚ ਬਹੁਤ ਸਾਰੇ ਕਾਨੂੰਨ ਪਾਸ ਕਰ ਦਿੱਤੇ ਜਾਂਦੇ ਨੇ, ਗਵਰਨਰ ਕੋਲ ਪਏ ਰਹਿੰਦੇ ਨੇ ਜਾਂ ਗਵਰਨਰ ਅੱਗੇ ਕੰਸੈਂਟ ਲਈ ਰਾਸ਼ਟਰਪਤੀ ਨੂੰ ਭੇਜ ਦਿੰਦੇ ਨੇ। ਪੈਰਵਾਈ ਕੀਤੀ ਜਾਏਗੀ ਕਿ
ਬਿਲਕੁਲ ਬਿਲਕੁਲ, ਇਹ ਕਾਨੂੰਨ ਵੀ ਆਨਰੇਬਲ ਸਾਡੇ ਦੇਸ਼ ਦੇ ਰਾਸ਼ਟਰਪਤੀ ਸਾਹਿਬ ਕੋਲੇ ਜਾਊਗਾ। ਬਿਲਕੁਲ ਇਹਦੀ ਅਸੀਂ ਪੈਰਵੀ ਕਰਾਂਗੇ ਔਰ ਜਲਦੀ ਇਹਨੂੰ ਅਸੀਂ ਪਾਸ ਕਰਵਾਵਾਂਗੇ ਔਰ ਲਾਗੂ ਕਰਵਾਵਾਂਗੇ।
पहला राज्य है सर पंजाब जिसके पास इस तरीके का कानून आ रहा है कि जो भी धार्मिक ग्रंथ है, बेअदबी की जाती है, वो आपराधिक सजा दी जाएगी।
बिल्कुल, पंजाब देश भर में पहला राज्य है जहां जिसने अपना एक्ट बनाया है, अपना कानून बनाया है। जो भी धार्मिक ग्रंथों से छेड़छाड़ करेगा, उनका अपमान करेगा, उनको सजा देने के लिए देश भर में पंजाब पहला राज्य है जिसमें ये कानून बनाया।
ਅੱਜ ਨਸ਼ੇ ਦੇ ਉੱਤੇ ਵੀ ਕਹਿੰਦੇ ਚਰਚਾ ਇਹਦੇ ਵਿੱਚ ਹੋਣੀ ਹੈ।
ਬਿਲਕੁਲ, ਨਸ਼ੇ ਨੂੰ ਲੈ ਕੇ ਵੀ, ਕਿਉਂਕਿ ਲਾਸਟ ਜਦੋਂ ਵਿਧਾਨ ਸਭਾ ਦਾ ਸੈਸ਼ਨ ਸੀ, ਉਸ ਸਮੇਂ ਆਪੋਜੀਸ਼ਨ ਨੇ ਮੰਗ ਕੀਤੀ ਸੀ, ਵਿਰੋਧੀ ਧਿਰ ਦੇ ਲੋਕਾਂ ਨੇ ਮੰਗ ਕੀਤੀ ਸੀ ਕਿ ਨਸ਼ੇ ਦੇ ਉਸ ਇਸ਼ੂ ਦੇ ਲੈ ਕੇ ਵੀ ਜਿਹੜੀ ਆ ਉਹ ਡਿਬੇਟ ਹੋਣੀ ਚਾਹੀਦੀ ਆ। ਉਹਦੇ ਤੇ ਅਸੀਂ ਡਿਬੇਟ ਰੱਖੀ ਆ ਕਿ ਕਿਸ ਤਰ੍ਹਾਂ ਜਦੋਂ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਆ ਔਰ ਕਿਸ ਤਰ੍ਹਾਂ ਨਸ਼ਾ ਤਸਕਰਾਂ ਨੂੰ ਬਚਾਉਣ ਵਾਲੀ ਕਾਂਗਰਸ ਪਾਰਟੀ ਜਿਹੜੀ ਆ ਉਹ ਤਰਲੋ ਮੱਛੀ ਹੁੰਦੀ ਆ, ਕਿਸ ਤਰ੍ਹਾਂ ਨਸ਼ਾ ਤਸਕਰਾਂ ਨੂੰ ਬਚਾਉਣ ਦੇ ਲਈ ਜਿਹੜੇ ਝੂਠੇ ਬਿਆਨ, ਮਨਘੜਤ ਕਹਾਣੀਆਂ ਘੜੀਆਂ ਜਾਂਦੀਆਂ ਨੇਗੀਆਂ, ਕਿਸ ਤਰ੍ਹਾਂ ਜਦੋਂ ਅਸੀਂ ਜਿਹੜਾ ਹੈਗਾ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਆ, ਉਹਨਾਂ ਨੂੰ ਬਚਾਉਣ ਦੇ ਲਈ ਅਕਾਲੀ ਦਲ ਅੱਗੇ ਆਉਂਦਾਗਾ। ਜਦੋਂ ਅਸੀਂ ਕਰਪਸ਼ਨ ਦੇ ਅਗੇਂਸਟ ਕਾਰਵਾਈ ਕਰਦੇ ਆ, ਉਦੋਂ ਅਕਾਲੀ ਦਲ ਤੇ ਕਾਂਗਰਸ ਕਿਸ ਤਰ੍ਹਾਂ ਅੱਗੇ ਆਉਂਦੇ ਨੇਗੇ। ਸੋ ਜਦੋਂ ਅਸੀਂ ਕੋਈ ਵੀ ਇਸ਼ੂ ਦੇ ਉੱਤੇ ਕਾਰਵਾਈ ਕਰਦੇ ਆ ਤਾਂ ਸਾਰੇ ਹੀ ਇਹ ਅਕਾਲੀ, ਕਾਂਗਰਸੀ, ਭਾਰਤੀ ਜਨਤਾ ਪਾਰਟੀ ਵਾਲੇ ਇਕੱਠੇ ਹੋ ਜਾਂਦੇ ਨੇਗੇ। ਸੋ ਇੱਥੋਂ ਪਤਾ ਲੱਗਦਾ ਹੈਗਾ ਕਿ ਪੰਜਾਬ ਦੇ ਅੰਦਰ ਇਹਨਾਂ ਦੀਆਂ ਸਰਕਾਰਾਂ ਦੇ ਸਮੇਂ ਡਰੱਗ ਮਾਫੀਆ ਚੱਲਿਆ, ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨ ਲਈ ਲੱਗੇ ਰਹੇ, ਪਰ ਲੇਕਿਨ ਹੁਣ ਜਿਹੜਾ ਉਹ ਨਹੀਂ ਚੱਲਣਾ। ਹੁਣ ਅਸੀਂ ਪੰਜਾਬ ਦੇ ਅੰਦਰ ਡਰੱਗ ਮਾਫੀਆ ਵੀ ਖਤਮ ਕਰਾਂਗੇ ਔਰ ਕਰਪਸ਼ਨ ਵੀ ਖਤਮ ਕਰਾਂਗੇ ਔਰ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਉਹਨਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਮਿਸਾਲੀ ਸਜ਼ਾ ਮਿਲੇਗੀ।
ਕਾਂਗਰਸ ਕਹਿੰਦੀ ਹੋਈ ਨਜ਼ਰ ਆ ਰਹੀ, ਉਹ ਕਹਿੰਦੇ ਲੈਂਡ ਪੂਲਿੰਗ ਦੇ ਉੱਤੇ ਜਿਹੜੇ ਗੱਲ ਨਹੀਂ ਕਰਦੇ, ਕਹਿੰਦੇ ਸਰਕਾਰ ਭੱਜ ਰਹੀ ਹੈ ਲੈਂਡ ਪੂਲਿੰਗ ਤੋਂ।
ਸਾਡੇ ਵਾਲਾ ਬਿੱਲ ਹੈ, ਕਹਿੰਦੇ ਬੜੀਆਂ ਮਾਈਨਰ ਚੇਂਜਸ ਨੇ, ਦਾਅਵਾ ਕਰ ਗਏ ਨੇ ਪ੍ਰਤਾਪ ਬਾਜਵਾ।
ਦੇਖੋ, ਪੜ੍ਹ ਲੈਣਾ ਚਾਹੀਦਾ ਉਹਨਾਂ ਨੂੰ, ਬੜੇ ਸੀਜ਼ਨਡ ਪੋਲੀਟੀਸ਼ੀਅਨ ਨੇ, ਕਈ ਵਾਰ ਜਿੱਤੇ ਨੇਗੇ ਉਹ, ਤਾਂ ਉਹਨਾਂ ਨੂੰ ਪੜ੍ਹ ਕੇ ਆਉਣਾ ਚਾਹੀਦਾ। ਜਿਹੜਾ ਉਹਨਾਂ ਦਾ ਕਾਨੂੰਨ ਸੀ, ਉਹ ਆਈਪੀਸੀ ਦੇ ਅੰਦਰ ਅਮੈਂਡਮੈਂਟ ਸੀ, ਇੰਡੀਅਨ ਪੀਨਲ ਕੋਡ ਦੇ ਅੰਦਰ ਅਮੈਂਡਮੈਂਟ ਸੀ। ਅਸੀਂ ਆਪਣਾ ਪੰਜਾਬ ਦਾ ਐਕਟ ਲੈ ਕੇ ਆਏ ਹਾਂ, ਪੰਜਾਬ ਦਾ ਕਾਨੂੰਨ ਲੈ ਕੇ ਆਏ ਹਾਂ, ਪੰਜਾਬੀਆਂ ਦੀ ਤਰਜਮਾਨੀ ਕਰਦਾ ਕਾਨੂੰਨ ਲੈ ਕੇ ਆਏ ਹਾਂ, 3 ਕਰੋੜ ਪੰਜਾਬੀਆਂ ਦੀ ਆਸਥਾ ਨਾਲ ਜੁੜਿਆ ਹੋਇਆ ਕਾਨੂੰਨ ਲੈ ਕੇ ਆਏ ਹਾਂ। ਉਹਨਾਂ ਨੂੰ ਪੜ੍ਹ ਲੈਣਾ ਚਾਹੀਦਾ। ਉਹ ਪੜ੍ਹਨ ਤੋਂ ਬਗੈਰ ਹੀ ਵਿਚਾਰੇ ਬੋਲੀ ਜਾਂਦੇ ਨੇ ਕਿ ਮੈਨੂੰ ਕਈ ਵਾਰ ਤਰਸ ਆਉਂਦਾ ਉਹਨਾਂ ਉੱਤੇ।
ਇੱਕ ਵਾਰ ਬਹੁਤ ਵਾਰ ਬੇਅਦਬੀ ਹੋਈ, ਪਰ ਕਹਿ ਦਿੱਤਾ ਜਾਂਦਾ ਕਿ ਮਾਨਸਿਕ ਰੋਗੀ ਸੀ ਜਾਂ ਬਿਮਾਰ ਸੀ। ਇਸ ਕਾਨੂੰਨ ਦੇ ਵਿੱਚ ਕੋਈ ਇਹੋ ਜਿਹਾ ਪ੍ਰਾਵਧਾਨ
ਦੇਖੋ, ਜਿਹੜੇ ਮਾਨਸਿਕ ਰੋਗੀ ਜਾਂ ਮਾਨਸਿਕ ਰੋਗੀ ਸੀ ਜਾਂ ਬੱਚਿਆਂ ਵਾਲੀ ਗੱਲ ਵੀ ਜਿਹੜੀ ਸਾਹਮਣੇ ਆਈ ਆ ਕਿ ਕੋਈ 18 ਸਾਲ ਤੋਂ ਘੱਟ ਆ, ਉਹਦੇ ਲਈ ਅਲੱਗ ਤੋਂ ਜਿਹੜਾ ਕਾਨੂੰਨ ਬਣਿਆ ਹੋਇਆ ਹੈਗਾ, ਉਹਦੇ ਲਈ ਡੀਲ ਕੀਤਾ ਜਾਊਗਾ, ਪਰ ਲੇਕਿਨ ਇਸ ਦੀਆਂ ਧਾਰਾਵਾਂ ਉਸ ਕਾਨੂੰਨ ਦੇ ਨਾਲ ਜੁੜ ਜਾਣਗੀਆਂ।
सर, विपक्ष ये भी कह रहा है कि कानून व्यवस्था पंजाब की चरमरा चुकी है, इससे ध्यान भटकाने के लिए बेअदबी से संबंधित बिल
बिल्कुल, बड़ा अच्छा सवाल पूछा। जब हम गैंगस्टर पे ऊपर वार करते हैं जो गैंगस्टरवाद पंजाब में कांग्रेस पार्टी ने पैदा किया, अकाली दल ने गैंगस्टरों को पंजाब में लाया। और ये तो इतिहास है कि पंजाब की जेलों में कांग्रेस पार्टी वालों ने अंसारी जैसे बड़े बड़े खूंखारू गैंगस्टर रखे थे ताकि पंजाब के बच्चों को सिखलाई दी जाए और पंजाब में गैंगस्टरवाद पैदा किया जाए। जब हम गैंगस्टरवाद खत्म करने की बात करते हैं, तब भी कांग्रेस पार्टी आगे आ जाती है कि नहीं नहीं, गैंगस्टरों को बचा के रखना है। तब भी भारतीय जनता पार्टी आगे आती है, तब भी अकाली दल आगे आता है। तो इनका तो इतिहास है, ये गैंगस्टरवाद को भी बचाते हैं, नशा तस्करों को भी बचाते हैं, पर लेकिन आम आदमी पार्टी को पंजाब के लोगों ने इसीलिए सत्ता में लाए हैं, आम आदमी पार्टी इसीलिए देश में बनी है कि जो करप्शन करते हैं, जो गैंगस्टरवाद पालते हैं, जो ड्रग तस्करी का धंधा करते हैं, उनको आम आदमी पार्टी खत्म करके रहेगी। और बताइए कुछ।
ਲੈਂਡ ਪੂਲਿੰਗ ਨੂੰ ਲੈ ਕੇ ਵੀ ਬੜੇ ਸਵਾਲ ਚੁੱਕੇ ਜਾ ਰਹੇ ਨੇ ਕਿ ਲੈਂਡ ਪੂਲਿੰਗ ਐਕਟ ਗਲਤ ਤਰੀਕੇ ਨਾਲ ਕੀਤਾ ਗਿਆ ਹੈ, ਉਸ ਨੂੰ ਲੈ ਕੇ ਕੀ ਕਹੋਗੇ?
ਮੈਂ ਬੜਾ ਸਪਸ਼ਟ ਕਰਦਾ ਕਿ ਲੈਂਡ ਪੂਲਿੰਗ ਐਕਟ ਜਿਹੜਾ ਬਣਿਆਗਾ, ਉਹ ਪੰਜਾਬ ਦੇ ਅੰਦਰ ਜੋ ਲੈਂਡ ਮਾਫੀਆ ਅਕਾਲੀ ਦਲ, ਬੀਜੇਪੀ, ਕਾਂਗਰਸ ਪਾਰਟੀ ਨੇ ਪੈਦਾ ਕੀਤਾ ਸੀ, ਉਹਨੂੰ ਖਤਮ ਕਰਨ ਲਈ ਬਣਿਆਗਾ। ਔਰ ਇਸ ਦੇ ਅੰਦਰ ਕਿਸੇ ਵੀ ਕਿਸਾਨ ਤੋਂ ਧੱਕੇ ਦੇ ਨਾਲ ਜਿਹੜੀ ਆ ਜ਼ਮੀਨ ਨਹੀਂ ਲਈ ਜਾਊਗੀ, ਨਹੀਂ ਲਈ ਜਾਊਗੀ। ਜਿਹੜਾ ਸਹਿਮਤੀ ਦੇਊਗਾ, ਕੰਸੈਂਟ ਦੇਊਗਾ, ਆਪਦੀ ਫ੍ਰੀ will ਨਾਲ ਕੰਸੈਂਟ ਦੇਊਗਾ, ਉਹੀ ਜਿਹੜਾ ਇਸ ਲੈਂਡ ਪੂਲਿੰਗ ਪਾਲਿਸੀ ਚ ਆ ਸਕਦਾਗਾ। ਇਹ ਝੂਠ ਦਾ ਪ੍ਰਚਾਰ ਜਿਹੜਾ ਉਹ on behalf of land mafia Congress party ਕਰ ਰਹੀ ਆ, ਅਕਾਲੀ ਦਲ ਕਰ ਰਹੀ ਆ, ਭਾਰਤੀ ਜਨਤਾ ਪਾਰਟੀ ਕਰ ਰਹੀ ਆ।